ਹਾਲਾਤਾਂ ਦੇ ਵਿੱਚੋਂ ਟਾਈਮ 'ਚ ਤੁਸੀਂ ਸ਼ਾਂਤੀ ਨਾਲ ਬੈਠੇ ਹੋ, ਇਹ ਮੋਰਚੇ ਦੀ ਜਿੱਤ ਦਾ ਸਬੂਤ ਹੈ। ਹੁਣ ਮੈਂ ਬੇਨਤੀ ਕਰਦਾ ਹਰਜਿੰਦਰ ਸਿੰਘ ਜੀ ਪਾਲ ਪੰਨੂ, ਹਰਿੰਦਰਪਾਲ ਸਿੰਘ ਜੀ ਪੰਨੂ, ਪ੍ਰਧਾਨ ਐਲੀਮੈਂਟਰੀ ਟੀਚਰ ਯੂਨੀਅਨ ਪੰਜਾਬ, ਉਹ ਆ ਜਾਣ ਦੋ ਮਿੰਟ ਵਾਸਤੇ। ਟਾਈਮ ਸਿਰਫ ਦੋ ਮਿੰਟ ਹੀ ਆ, ਉਸ ਤੋਂ ਬਾਅਦ ਸਰਦਾਰ ਕਰਤਾਰ ਸਿੰਘ ਜੀ ਅਰਜਨ ਅਵਾਰਡੀ ਉਹ ਤਿਆਰ ਰਹਿਣ।
सरफरोशी की तमन्ना अब हमारे दिल में है, देखना है जोर कितना ਬਾਜੂਏ ਕਰਦੀਆਂ ਰੋਕਾਂ ਨੂੰ ਤੋੜਦੇ ਹੋਏ ਮੇਰੇ ਬਹੁਤ ਹੀ ਬਹਾਦਰ ਕਿਸਾਨ ਵੀਰੋ, ਬਜ਼ੁਰਗੋ, ਭੈਣੋ, ਮਾਤਾਓ, ਖੱਟਰ ਸਰਕਾਰ ਦੀਆਂ ਰੋਕਾਂ ਨੂੰ ਤੋੜ ਕੇ ਕੇਂਦਰ ਸਰਕਾਰ ਦੀ ਧੌਣ ਤੇ ਗੋਡਾ ਰੱਖਣ ਦਾ ਤੁਹਾਨੂੰ ਮੌਕਾ ਮਿਲਿਆ, ਕਿਉਂਕਿ ਅਸੀਂ ਸਮਝਦੇ ਹਾਂ ਕਿ ਪੰਜਾਬ ਨੂੰ ਹਮੇਸ਼ਾ ਹੀ ਵੱਖ-ਵੱਖ ਸਮੇਂ ਤੇ ਇਤਿਹਾਸ ਸਿਰਜਦਾ ਆਇਆ ਹੈ। ਅੱਜ ਫੇਰ ਪੰਜਾਬ ਨੇ, ਪੰਜਾਬੀਆਂ ਨੇ ਪੂਰੇ ਹਿੰਦੁਸਤਾਨ ਨੂੰ ਨਾਲ ਲੈ ਕੇ ਇੱਕ ਨਵਾਂ ਇਤਿਹਾਸ ਸਿਰਜਣਾ ਹੈ। ਇਹ ਕੇਂਦਰ ਦੀ ਸਰਕਾਰ, ਤਾਨਾਸ਼ਾਹੀ ਸਰਕਾਰ, ਜੋ ਆਪਣੀ ਡਿਕਟੇਟਰਸ਼ਿਪ ਕਰਕੇ ਤਰ੍ਹਾਂ ਤਰ੍ਹਾਂ ਦੇ ਫੈਸਲੇ ਕਰਦੀ ਆਈ ਤੇ ਹੁਣ ਆਹ ਫੈਸਲਾ ਕੀਤਾ, ਖੇਤੀ ਵਿਰੋਧੀ ਬਿੱਲ ਲਿਆ ਕੇ ਪੰਜਾਬ ਦੇ ਕਿਸਾਨਾਂ ਦੇ ਨਾਲ, ਦੇਸ਼ ਦੇ ਕਿਸਾਨਾਂ ਦੇ ਨਾਲ ਮੱਥਾ ਲਾਇਆ। ਪਰ ਇਹਨੂੰ ਇਹ ਗੱਲ ਯਾਦ ਹੋਣੀ ਚਾਹੀਦੀ ਹੈ ਕਿ ਮੱਥਾ ਪੰਜਾਬੀਆਂ ਨਾਲ ਲੱਗਾ, ਦੇਸ਼ ਦੇ ਅੰਨਦਾਤੇ ਨਾਲ ਲੱਗਾ। ਇਹਨੂੰ ਪੁੱਠਾ ਗੇੜਾ ਲਾਉਣਾ ਪਊ, ਧੋਬੀ ਪਟਕੇ ਵੱਜਣਗੇ, ਇਹਨੂੰ ਆਪਣੇ ਕਾਨੂੰਨ ਵਾਪਸ ਲੈਣੇ ਪੈਣਗੇ। ਸੋ ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਸਭ ਤੋਂ ਪਹਿਲੋਂ ਪੰਜਾਬ ਭਰ ਦੇ ਅਧਿਆਪਕ ਵਰਗ ਵੱਲੋਂ ਤੁਹਾਡੇ ਅੱਗੇ ਸਿਰ ਝੁਕਾਉਣਾ ਹੈ ਤੇ ਤੁਹਾਨੂੰ ਵਿਸ਼ਵਾਸ ਦੇ ਕੇ ਜਾਣਾ ਹੈ ਕਿ ਪੰਜਾਬ ਦੇ ਸਾਰੀਆਂ ਹੀ ਜਥੇਬੰਦੀਆਂ, ਹਿੰਦੁਸਤਾਨ ਦੀਆਂ ਸਾਰੀਆਂ ਜਥੇਬੰਦੀਆਂ, ਵਿਦੇਸ਼ਾਂ 'ਚ ਵਸਦੇ ਲੋਕਾਂ ਦੀਆਂ ਜਥੇਬੰਦੀਆਂ ਨੇ ਜਿਸ ਤਰ੍ਹਾਂ ਤੁਹਾਨੂੰ ਸਮਰਥਨ ਦਿੱਤਾ, ਉਸੇ ਤਰੀਕੇ ਦੇ ਨਾਲ ਪੰਜਾਬ ਭਰ ਦੇ ਐਲੀਮੈਂਟਰੀ ਅਧਿਆਪਕ, ਸਮੁੱਚਾ ਅਧਿਆਪਕ ਵਰਗ ਤੁਹਾਡੀ ਪਿੱਠ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ। ਅਸੀਂ ਜਿਸ ਦਿਨ ਤੋਂ ਵੀ ਤੁਸੀਂ ਆ ਸੰਘਰਸ਼ ਦੇ ਵਿੱਚ ਆਏ ਹੋ, ਜਿਸ ਦਿਨ ਤੋਂ ਕੇਂਦਰ ਦੀ ਸਰਕਾਰ ਨੇ ਸਾਡੇ ਕਿਸਾਨ ਮਾਰੂ ਬਿੱਲ ਲੈ ਕੇ ਆਂਦੇ ਹੈ, ਉਸੇ ਦਿਨ ਤੋਂ ਲਗਾਤਾਰ ਜ਼ਿਲ੍ਹਾ ਪੱਧਰਾਂ ਤੇ ਤੁਹਾਡੇ ਸਮਰਥਨ ਦੇ ਵਿੱਚ ਤੁਹਾਡੇ ਵਿੱਚ ਸ਼ਾਮਲ ਹੁੰਦੇ ਆ। ਤੇ ਹੁਣ ਫਿਰ ਦੁਬਾਰਾ ਸੂਬੇ ਵੱਲੋਂ ਫੈਸਲਾ ਕਰਕੇ ਅੱਜ ਪੰਜਾਬ ਦੇ ਸਾਰੇ ਜ਼ਿਲ੍ਹਾ ਪ੍ਰਧਾਨਾਂ ਨੂੰ ਨਾਲ ਲੈ ਕੇ, ਸੂਬੇ ਦੇ ਆਗੂਆਂ ਨੂੰ ਨਾਲ ਲੈ ਕੇ, ਵੱਡੇ ਪੱਧਰ ਤੇ ਅਧਿਆਪਕ ਵਰਗ ਨੂੰ ਨਾਲ ਲੈ ਕੇ ਤੁਹਾਡੇ ਸਿੰਘੂ ਬਾਰਡਰ ਪਹੁੰਚ ਕੇ ਤੁਹਾਨੂੰ ਵਿਸ਼ਵਾਸ ਦਿਵਾਉਣ ਆਏ ਹੈ ਕਿ ਜਿੰਨਾ ਚਿਰ ਤੱਕ ਕੇਂਦਰ ਦੀ ਸਰਕਾਰ ਇਹ ਕਿਸਾਨ ਮਾਰੂ ਬਿੱਲ ਵਾਪਸ ਨਹੀਂ ਲੈਂਦੀ, ਪੰਜਾਬ ਭਰ ਦਾ ਸਮੁੱਚਾ ਅਧਿਆਪਕ ਵਰਗ ਤੁਹਾਡੇ ਨਾਲ ਖੜਾ ਹੈ, ਓਨੇ ਚਿਰ ਤੱਕ ਖੜਾ ਹੈ ਜਿੰਨਾ ਚਿਰ ਤੱਕ ਅਸੀਂ ਕੇਂਦਰ ਦੀ ਮੋਦੀ ਸਰਕਾਰ ਦੇ ਧੌਣ ਤੇ ਗੋਡਾ ਰੱਖ ਕੇ ਇਹ ਤਿੰਨੇ ਬਿੱਲ ਅਸੀਂ ਵਾਪਸ ਕਰਾ ਕੇ ਨਹੀਂ ਲੈ ਕੇ ਜਾਂਦੇ। ਮੇਰੇ ਤੋਂ ਪਹਿਲੋਂ ਬਹੁਤ ਸਾਰੇ ਸੂਝਵਾਨ ਬੁਲਾਰਿਆਂ ਨੇ, ਆਗੂ ਸਾਹਿਬਾਨ ਨੇ ਬੋਲਿਆ ਸੀ। ਅੱਜ ਪੂਰੇ ਹਿੰਦੁਸਤਾਨ ਦਾ ਕੀ, ਪੂਰੇ ਵਰਲਡ ਦਾ ਤੁਹਾਨੂੰ ਸਮਰਥਨ ਮਿਲਿਆ ਹੈ। ਮੈਂ ਆਪਣੇ ਛੋਟੇ ਵੀਰਾਂ ਨੂੰ, ਵੱਡੇ ਵੀਰਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਪ੍ਰਣਾਮ ਕਰਦਾ, ਦਿਲ ਦੀਆਂ ਗਹਿਰਾਈਆਂ ਤੋਂ ਸਲੂਟ ਕਰਦਾ, ਨਾਲ ਦੀ ਨਾਲ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਵੀ ਕਰਦਾ ਕਿ ਸੱਚੇ ਪਾਤਸ਼ਾਹ ਸਾਡੇ ਵੀਰ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਇਸ ਲੜਾਈ ਚੋਂ ਜਿੱਤ ਕੇ ਨਿਕਲਣ। ਅਸੀਂ ਕੇਂਦਰ ਦੀ ਸਰਕਾਰ ਨੂੰ ਦੱਸੀਏ ਕਿ ਤੁਸੀਂ ਸਾਡੇ ਨਾਲ ਮੱਥਾ ਲਾਇਆ ਸੀਗਾ, ਤੁਹਾਡੀ ਧੌਣ ਤੇ ਗੋਡਾ ਰੱਖ ਕੇ ਅਸੀਂ ਕਾਨੂੰਨਾਂ ਨੂੰ ਵਾਪਸ ਕਰਕੇ ਲੈ ਕੇ ਚੱਲੇ ਆਂ। ਇਸੇ ਵਿਸ਼ਵਾਸ ਦੇ ਨਾਲ ਕਿ ਜਿੰਨਾ ਚਿਰ ਵੀ ਤੁਹਾਡਾ ਸੰਘਰਸ਼ ਚੱਲੇਗਾ, ਚਾਹੇ ਚੌਦਾਂ ਤਰੀਕ ਨੂੰ ਜ਼ਿਲ੍ਹਾ ਪੱਧਰੀ ਧਰਨੇ ਹੋਣੇ ਐ, ਜਿੱਥੋਂ ਤੱਕ ਵੀ ਸੰਘਰਸ਼ ਚੱਲਦਾ ਹੈ, ਐਲੀਮੈਂਟਰੀ ਟੀਚਰ ਯੂਨੀਅਨ ਪੰਜਾਬ ਤੁਹਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖੜੇਗੀ। ਬਹੁਤ ਬਹੁਤ ਧੰਨਵਾਦ ਜੀ।
ਸਿਰਫ ਪੰਜ ਮਿੰਟ ਹੀ, ਪੰਜ ਤੋਂ ਇੱਕ ਮਿੰਟ ਵੀ ਵੱਧ ਸਟੇਜ ਨਹੀਂ ਚਲਾਉਣੀ। ਮੈਂ ਬੇਨਤੀ ਕਰਦਾ ਪਦਮ ਸ਼੍ਰੀ ਕਰਤਾਰ ਸਿੰਘ ਜੀ ਨੂੰ, ਉਹ ਆ ਜਾਣ ਤੇ ਉਹਨਾਂ ਤੋਂ ਬਾਅਦ ਸਾਡੇ ਵਿੱਚ ਹੌਬੀ ਧਾਲੀਵਾਲ ਜੀ ਫਿਲਮੀ ਕਲਾਕਾਰ ਨੇ, ਉਹ ਵੀ ਹਾਜ਼ਰੀ ਲਵਾਉਣਗੇ। ਤੇ ਹੁਣ ਆ ਜਾਣ ਜੀ, ਕਰਤਾਰ ਸਿੰਘ ਜੀ ਆ ਜਾਣ।
ਇਸ ਪੰਡਾਲ ਵਿੱਚ ਬੈਠੇ ਕਿਸਾਨ, ਮਜ਼ਦੂਰ, ਸਾਰੇ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਤਰੀਕ ਨੂੰ ਅਸੀਂ ਜਲੰਧਰ ਤੋਂ ਚੱਲੇ ਸੀ ਔਰ ਛੇ ਤਰੀਕ ਨੂੰ ਤੁਹਾਡੇ ਇੱਥੇ ਦਰਸ਼ਨ ਕੀਤੇ ਸੀ। ਉਸ ਤੋਂ ਬਾਅਦ ਸੱਤ ਤਰੀਕ ਨੂੰ ਅਸੀਂ ਰਾਸ਼ਟਰਪਤੀ ਭਵਨ ਵੱਲ ਜਾ ਰਹੇ ਸੀ ਔਰ ਤੀਹ ਪਦਮ ਸ੍ਰੀ ਅਰਜੁਨਾ ਅਵਾਰਡੀ, ਦਰੋਣਾਚਾਰੀਆ ਅਵਾਰਡ ਉਸ ਦਿਨ ਅਸੀਂ ਲੈ ਕੇ ਚੱਲੇ ਸੀ। ਤੇ ਲੇਕਿਨ ਮੈਨੂੰ ਗਿਆਰਾਂ ਵਜੇ ਟੈਲੀਫੋਨ ਆਇਆ ਰਾਸ਼ਟਰਪਤੀ ਭਵਨ ਸਿਕਿਉਰਿਟੀ ਤੋਂ ਕਿ ਕਹਿਣ ਲੱਗੇ ਤੁਸੀਂ ਤੁਹਾਡਾ ਪ੍ਰੋਗਰਾਮ ਕੀ ਆ? ਮੈਂ ਉਹਨਾਂ ਨੂੰ ਦੱਸਿਆ ਵੀ ਦੋ ਵਜੇ ਅਸੀਂ ਪ੍ਰੈਸ ਕਲੱਬ ਤੋਂ ਚੱਲਾਂਗੇ ਔਰ ਨਾਲ ਹੀ ਪੁੱਛਦੇ ਵੀ ਕਿੰਨੇ ਕੁ ਬੰਦੇ ਹੋਗੇ? ਮੈਂ ਕਿਹਾ ਵੀ ਅਸੀਂ ਪੰਦਰਾਂ ਵੀਹ ਤੀਹ ਹੋ ਜਾਵਾਂਗੇ ਜ਼ਿਆਦਾ ਜ਼ਿਆਦਾ। ਤੇ ਜਦੋਂ ਅਸੀਂ ਦੋ ਵਜੇ ਪਹੁੰਚੇ ਉੱਥੇ ਪ੍ਰੈਸ ਕਲੱਬ, ਤੇ ਉੱਥੇ ਪਤਾ ਨਹੀਂ ਕਿੰਨੀ ਕੁ ਫੋਰਸ ਲਾਤੀ ਗਈ, ਪਤਾ ਨਹੀਂ ਕੀ ਗੱਲ ਆ ਕੀ ਨਹੀਂ, ਔਰ ਬੈਰੀਅਰ ਲਾ ਦਿੱਤੇ ਗਏ, ਕਈ ਕੁਛ ਕੀਤਾ ਗਿਆ ਤੇ ਉਹਨਾਂ ਨੇ ਸਾਨੂੰ ਰਾਸ਼ਟਰਪਤੀ ਭਵਨ ਵੱਲ ਨਹੀਂ ਜਾਣ ਦਿੱਤਾ। ਔਰ ਮੈਂ ਸਮਝਦਾ ਕਿ ਅਸੀਂ ਤੇ ਸ਼ਾਂਤਮਈ ਢੰਗ ਨਾਲ ਜਾ ਰਹੇ ਹਾਂ ਔਰ ਸਾਨੂੰ ਜਾਣ ਦਿਓ। ਇੰਨੀ ਗੌਰਮੈਂਟ ਡਰੀ ਹੋਈ ਹੈ ਤਾਥੋਂ ਵੀਰੋ, ਇਹ ਐਵੇਂ ਨਹੀਂ ਕਿ ਉਹ ਪਜ਼ਲ ਹੋਈ ਪਏ ਆ ਕਿ ਕੀ ਕਰਨਾ ਚਾਹੀਦਾ ਕੀ ਨਹੀਂ ਕਰਨਾ ਚਾਹੀਦਾ। ਤੁਹਾਡਾ ਸਾਰੇ ਵਰਲਡ ਦੇ ਵਿੱਚ ਸ਼ਾਂਤਮਈ ਧਰਨੇ ਨਾਲ ਇਹ ਆਵਾਜ਼ ਗਈ ਆ, ਸਾਰਾ ਤੁਹਾਡੇ ਨਾਲ ਵਰਲਡ ਤੁਹਾਡੇ ਨਾਲ ਆ। ਔਰ ਮੈਂ ਸਮਝਦਾ ਕਿ ਇਹ ਇੱਕ ਪਹਿਲੀ ਵਾਰ ਇਦਾਂ ਦਾ ਜਿਹੜਾ ਸੰਘਰਸ਼ ਚੱਲਿਆ ਆ, ਇਹਨੂੰ ਹਮਾਇਤ ਮਿਲੀ ਆ, ਸਾਰਾ ਵਰਲਡ ਆਪਣੇ ਨਾਲ ਹੋ ਗਿਆ ਆ। ਤੇ ਮੈਂ ਉਸ ਤੋਂ ਬਾਅਦ ਉਸ ਦਿਨ ਬਜਿੰਦਰ ਜੀ ਆਏ, ਉਸ ਦਿਨ ਤੀਹ ਵਾਰਡ ਥੇ, ਤੀਹ ਵਾਰਡ ਸੀ, ਅੱਜ ਹੁਣ ਤੱਕ ਪੰਜਾਹ ਵਾਰਡ ਹੋ ਗਏ ਆ ਆਪਣੇ ਪੰਜਾਬੀਆਂ ਦੇ, ਔਰ ਹਰਿਆਣਾ ਵੀ ਨਾਲ ਹੋ ਗਿਆ, ਮਹਾਰਾਸ਼ਟਰ ਵੀ ਨਾਲ ਹੋ ਗਿਆ। ਤੇ ਜਿਸ ਤਰ੍ਹਾਂ ਆਪਣੇ ਨਾਲ ਲੋਕ ਇਹ ਸੰਘਰਸ਼ ਲਈ ਹਰ ਹਰ ਵਰਗ ਰਲ ਰਿਹਾ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆ। ਖਾਸ ਕਰਕੇ ਤੁਹਾਡੇ ਦਰਸ਼ਨ ਕਰਨ ਫੇਰ ਆਇਆ ਸੀ, ਫਿਰ ਮੈਂ ਇੱਥੇ ਹੀ ਆ, ਮੈਂ ਇੱਥੇ ਹੀ ਰਹਿਣਾ। ਹੁਣ ਜਿੰਨਾ ਚਿਰ ਇਹ ਫੈਸਲਾ ਸਾਡਾ ਜਿੱਤ ਨਹੀਂ ਹੁੰਦੀ, ਓਨਾ ਚਿਰ ਅਸੀਂ ਨਹੀਂ ਜਾਵਾਂਗੇ। ਅਸੀਂ ਇਹ ਅਵਾਰਡ ਵਾਪਸ ਕਰਕੇ ਜਾਵਾਂਗੇ ਤੇ ਨਹੀਂ ਤੇ ਜਿੱਤ ਲੈ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਬਾਅਦ ਸਾਡੇ ਲਾਸਟ ਬੁਲਾਰੇ ਨੇ ਹੌਬੀ ਧਾਲੀਵਾਲ ਜੀ, ਉਹ ਆ ਜਾਣ ਤੇ ਬਾਕੀ ਬੁਲਾਰਿਆਂ ਤੋਂ ਮੈਂ ਮਾਫੀ ਮੰਗਦਾ ਏ। ਸਾਡੇ ਵਿੱਚ ਬਹੁਤ ਵੱਡੇ ਵੱਡੇ ਬੁਲਾਰੇ ਰਹਿ ਗਏ, ਉਹਨਾਂ ਨੂੰ ਕੋਈ ਗੱਲ ਨਹੀਂ, ਇਹ ਮੋਰਚਾ ਲੰਬਾ ਚੱਲਣਾ, ਕੱਲ ਨੂੰ ਪਹਿਲਾ ਟਾਈਮ ਪਹਿਲਾ ਟਾਈਮ ਉਹਨਾਂ ਨੂੰ ਹੀ ਦਿੱਤਾ ਜਾਵੇਗਾ। ਸਟੇਜ ਚਲਾਉਂਦਿਆਂ ਕੋਈ ਗਲਤੀ ਹੋ ਗਈ ਤਾਂ ਮੈਂ ਮਾਫੀ ਮੰਗਦਾ। ਹੌਬੀ ਧਾਲੀਵਾਲ ਜੀ ਆ ਜਾਣ।
ਹਰ ਜਾਤ, ਹਰ ਧਰਮ, ਹਰ ਉਮਰ ਤੇ ਹਰ ਸੂਬੇ ਤੋਂ ਉੱਤੇ ਹੋ ਕੇ ਤੁਸੀਂ ਇੱਥੇ ਕਿਸਾਨ ਬਣ ਕੇ ਆਏ ਹੋ ਔਰ ਬਹੁਤ ਅਦਬ ਦੇ ਨਾਲ ਮੈਂ ਹਰ ਕਿਸਾਨ ਦੇ ਚਰਨਾਂ ਦੇ ਵਿੱਚ ਸੀਸ ਨਿਵਾਉਣਾ। ਤੁਹਾਡੀਆਂ ਮੰਗਾਂ ਜਾਇਜ਼ ਨੇ, ਪਹਿਲੀ ਗੱਲ। ਦੂਸਰੀ ਗੱਲ, ਮੈਂ ਰਿਣੀ ਆ ਉਹਨਾਂ।